ਬਹੁਤ ਧੰਨਵਾਦ। ਤਾਰੇ ਹੋਰ ਕਿਹਨੇ ਲਾਤੇ ਆਹ ਜਿਹੜਾ ਤੈਨੂੰ ਹੋਰ ਨੋਟ ਫੜਾਇਆ ਵਾ ਡਾਲਰ ਵਾਲਾ? ਆ ਗਈ ਬਈ, ਹੋ ਜਾ ਬਾਈ ਜੀ ਸਾਈਡ ਤੇ। ਅਪ ਇਸ ਗੱਡੀ ਦਾ ਸਮਾਂ ਵੀਰੋ ਚੌਵੀ ਸੈਕਿੰਡ ਉਣਹੱਤਰ ਪੁਆਇੰਟ ਲੱਗ ਗਿਆ ਬਈ ਸਮਾਂ, ਚੌਵੀ ਸੈਕਿੰਡ ਉਣਹੱਤਰ ਪੁਆਇੰਟ। ਇਹ ਆ ਨਜ਼ਾਰਾ ਬੰਨਿਆ ਹੋਇਆ ਮਿੱਤਰੋ ਜਿਹੜਾ ਕਾਲਾ ਭੱਜਿਆ ਵਾ। ਇਹ ਤਾਰਾ ਸਿੰਘ ਜੀ ਦੌਧਰ, ਸੋਨੀ ਵਿਛੌੜੀ, ਕੁਲਬੀਰ ਮਾਨਕਾ ਦਵਾਬਾ, ਸੰਦੀਪ ਬਹਿਲਪੁਰ ਕੈਨੇਡਾ। ਤੇ ਉੱਪਰਲੇ ਪਾਸੇ ਜੀਤੀ ਆ ਮਿੱਤਰੋ ਸਮਰਾਲੇ ਦੇ ਲਾਗੇ ਪਿੰਡ ਸੌਂਸਪੁਰਾ, ਦੁਬਈ ਦੇ ਵਿੱਚ ਵਸਦਾ, ਤੇ ਗੁੰਮਾ ਸੌਂਸਪੁਰ ਦਾ। ਇਹ ਦੋਨੇ ਭਰਾਵਾਂ ਦਾ ਮਿੱਤਰੋ ਅੰਦਰ ਚਾਰ ਭਰਾ ਗਏ ਆ ਤੇ ਇਹਨੂੰ ਭਜਾਉਣ ਵਾਲਾ ਜਿੱਥੇ ਪੰਜਾਬ ਦਾ ਨਾਮੀ ਗਡਵਾਨ ਆ ਸਰਜੀਤ ਰਾਮਾ। ਦੂਜੀ ਸ਼ਿਫਟ ਦੀ ਵੀਰੋ ਪਹਿਲੀ ਗੱਡੀ ਟਰੈਕ ਤੇ ਭੱਜ ਗਈ ਆ ਤੇ ਸੱਠ ਹਜ਼ਾਰ ਰੁਪਈਏ ਨੂੰ ਟੱਕਰ ਦੇ ਗਈ ਆ। ਤਾਰੇ ਰੁਕਣਾ ਨਹੀਂ, ਚਾਹੇ ਲੱਖ ਰੁਪਈਆ ਹੋ ਜਵੇ। ਤੇ ਅੱਜ ਮੈਂ ਫੋੜ ਤੋਂ ਗੱਲ ਪੁੱਛਣੀ ਆ ਵੀ ਕਿਹੜੇ ਪਿੰਡ ਕਿੰਨੇ ਪੈਸੇ ਲੱਗੇ, ਅੱਜ ਗੱਲ ਉਦੋਂ ਵੱਡੀ ਹੋ ਜਾਣੀ ਆ। ਜਿਉਂਦੇ ਰਹੋ। ਬਹੁਤ ਧੰਨਵਾਦ ਮਾਤਾ ਸੁਰਿੰਦਰ ਕੌਰ ਜੀ ਦਾ।